ਕੁੱਝ ਮਹੀਨੇ ਪਹਿਲੋਂ ਸੁਪਰੀਮ ਕੋਰਟ ਨੇ ਇੱਕ ਬਹੁਤ ਅਹਿਮ ਫੈਸਲਾ ਸੁਣਾਇਆ ਸੀ। ਇਸ ਤਹਿਤ ਸਿਆਸੀ ਲੀਡਰ ਸਰਕਾਰੀ ਇਸ਼ਤਿਹਾਰਾਂ 'ਚ ਆਪਣੀਆਂ ਫੋਟੋਆਂ ਨਹੀਂ ਛਪਾ ਸਕਦੇ... ਇਹ ਇਸ ਕਰਕੇ ਕੀਤਾ ਗਿਆ ਕਿ ਇਸ ਨਾਲ ਪੈਸੇ ਦੀ ਬਰਬਾਦੀ ਹੁੰਦੀ ਹੈ ਅਤੇ ਇਹ ਲੀਡਰ ਸਰਕਾਰੀ ਪੈਸੇ ਦਾ ਦੁਰਉਪਯੋਗ ਕਰਕੇ ਆਪਣੀ ਛਵੀ ਨੂੰ ਬੜਾਵਾ ਦਿੰਦੇ ਨੇ... ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਰਾਸ਼ਟਰਪਤੀ, ਪ੍ਰਧਾਨ ਮੰਤਰੀ ਅਤੇ ਚੀਫ ਜਸਟਿਸ ਨੂੰ ਇਹਨਾਂ ਹਦਾਇਤਾਂ ਉੱਪਰ ਰਿਆਇਤ ਸੀ, ਪਰ ਮੁੱਖ ਮੰਤਰੀ ਅਤੇ ਬਾਕੀ ਮੰਤਰੀਆਂ ਉੱਤੇ ਇਹ ਲਾਗੂ ਸਨ... ਪਰ ਦੇਖਿਆ ਗਿਆ ਹੈ ਕਿ ਮੁੱਖ ਮੰਤਰੀ ਅਤੇ ਹੋਰ ਮੰਤਰੀ ਭਾਵੇਂ ਆਪਣੀਆਂ ਫੋਟੋਆਂ ਹੁਣ ਨਹੀਂ ਲਾ ਰਹੇ, ਪਰ ਉਹ ਇਸ਼ਤਿਹਾਰਾਂ ਉੱਤੇ ਉਸੇ ਤਰ੍ਹਾਂ ਹੀ ਲੋਕਾਂ ਦਾ ਅਤੇ ਸਰਕਾਰੀ ਪੈਸਾ ਬਰਬਾਦ ਕਰ ਰਹੇ ਨੇ... ਉਦਾਹਰਣ ਵਜੋਂ ਪੰਜਾਬ ਸਰਕਾਰ ਨੇ ਵੀਹ ਅਗਸਤ ਨੂੰ ਅਖਬਾਰਾਂ 'ਚ ਵੱਡੇ ਵੱਡੇ ਇਸ਼ਤਿਹਾਰ ਕੱਢੇ ਕਿ ਸੰਗਰੂਰ-ਬਠਿੰਡਾ ਸੜਕ ਤੇ ਇੱਕ ਫਲਾਈਓਵਰ ਦਾ ਉਦਘਾਟਨ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ... ਇਸ ਇਸ਼ਤਿਹਾਰ 'ਚ ਕਿਹਾ ਗਿਆ ਸੀ ਕਿ ਇਹ ਤੀਹ ਕਰੋੜ ਰੁਪਏ ਦੀ ਲਾਗਤ ਨਾਲ ਉਸਾਰੇ ਉਸਾਰੇ ਗਏ ਫਲਾਈਓਵਰ ਦੀ ਸਹੂਲਤ ਮਾਣਯੋਗ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਗਤੀਸ਼ੀਲ ਅਗਵਾਈ ਹੇਠ ਕੀਤਾ ਗਿਆ ਹੈ, ਜੋ ਰਾਜ ਨਹੀਂ ਸੇਵਾ ਦਾ ਉਹਦਾ ਇੱਕ ਮਿਸਾਲ ਹੈ... ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਸੇ ਫਲਾਈਓਵਰ ਦਾ ਉਦਘਾਟਨ ਸਾਬਕਾ ਐਮਪੀ ਵਿਜੇਇੰਦਰ ਸਿੰਗਲਾ ਨੇ ਨੌਂ ਦਿਨ ਪਹਿਲੋਂ ਕੀਤਾ ਸੀ... ਉਹਨਾਂ ਦਾਅਵਾ ਕੀਤਾ ਸੀ ਕਿ ਇਹ ਪੁਲ ਯੂਪੀਏ ਦੀ ਸਰਕਾਰ ਦੀ ਬਦੌਲਤ ਬਣਾਇਆ ਗਿਆ ਹੈ... ਸਿੰਗਲਾ ਦੇ ਉਦਘਾਟਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਉਦਘਾਟਨ ਵਾਸਤੇ ਇਸ ਪੁਲ ਨੂੰ ਲੋਕਾਂ ਦੀ ਵਰਤੋਂ ਲਈ ਬੰਦ ਕਰ ਦਿੱਤਾ ਗਿਆ ਸੀ, ਜਿਸ ਕਰਕੇ ਲੋਕਾਂ ਨੂੰ ਬਹੁਤ ਦਿੱਕਤਾਂ ਆਈਆਂ ਸਨ... ਇਹ ਪੁਲ ਬੜੀ ਦੇਰ ਪਹਿਲੋਂ ਬਣਨਾ ਚਾਹੀਦਾ ਸੀ ਅਤੇ ਜੋ ਸਿੰਗਲਾ ਤੇ ਬਾਦਲ ਨੇ ਇਸ ਦੇ ਉਦਘਾਟਨ ਉੱਪਰ ਕ੍ਰੈਡਿਟ ਲੈਣ ਦਾ ਕ੍ਰੈਡਿਟ ਲੈਣ ਦਾ ਤਮਾਸ਼ਾ ਕੀਤਾ ਹੈ, ਉਹ ਲੋਕਾਂ ਨਾਲ ਇੱਕ ਤਰੀਕੇ ਦਾ ਮਜ਼ਾਕ ਹੈ... ਲੋਕਾਂ ਨੂੰ ਇਹਨਾਂ ਦੋਵਾਂ ਤੇ ਦਬਾਅ ਪਾਉਣਾ ਚਾਹੀਦਾ ਹੈ ਕਿ ਉਦਘਾਟਨ ਉੱਪਰ ਖਰਚ ਕੀਤਾ ਪੈਸਾ ਉਹ ਆਪਣੇ ਪੱਲਿਓਂ ਦੇਣ।